ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਰਭੈ ਸਿੰਘ ਬਰਾੜ। ਪੱਠੇ ਬੀਜਣ ਦੇ ਸਮੇਂ ਦੀ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਵਧੀਆ ਸਮਾਂ ਜਿਹੜਾ ਹੁਣ ਚੱਲੀ ਜਾਂਦਾ ਏ, ਪਰ ਹਰ ਵਾਰ ਲੱਖਾਂ ਕਿਸਾਨਾਂ ਦੀ ਜਿਹੜੀ ਪਰੇਸ਼ਾਨੀ ਹੁੰਦੀ ਆ ਵੀ ਪੱਠੇ ਬੀਜਣ ਤੋਂ ਬਾਅਦ ਹਰਾ ਚਾਰਾ ਜਿਹੜਾ ਛੇਤੀ ਤਿਆਰ ਨਹੀਂ ਹੁੰਦਾ, ਬੀਜਣ ਤੋਂ ਬਾਅਦ ਅੜਿਆ ਰਹਿੰਦਾ ਏ, ਵੱਧਦਾ ਨਹੀਂ ਗਾ, ਕਿਉਂਕਿ ਆਪਾਂ ਬੀਜਣ ਸਮੇਂ ਬਹੁਤ ਜ਼ਿਆਦਾ ਗਲਤੀਆਂ ਕਰ ਬਹਿੰਦੇ ਹਾਂ। ਹਰਾ ਚਾਰਾ ਜੇ ਆਪਾਂ ਇਹਦੀ ਗੱਲ ਕਰੀਏ ਤਾਂ ਇਹ ਇੱਕ ਇਹੋ ਜਿਹੀ ਫਸਲ ਆ ਜਿਹਨੂੰ ਆਪਾਂ ਛੇਤੀ ਤੋਂ ਛੇਤੀ ਥੋੜ੍ਹੇ ਦਿਨਾਂ ਦੇ ਵਿੱਚ ਤਿਆਰ ਕਰਨਾ ਹੁੰਦਾ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆ ਕੇ ਸਿਆਲੂ ਪੱਠੇ ਜਿਹੜੇ ਮੁੱਕ ਜਾਂਦੇ ਆ ਅਤੇ ਆਪਾਂ ਨੂੰ ਦੁੱਧ ਦੇ ਵਿੱਚ ਬਹੁਤ ਜ਼ਿਆਦਾ ਗਿਰਾਵਟ ਦੇਖਣ ਨੂੰ ਮਿਲਦੀ ਆ। ਜਿੰਨਾ ਜ਼ਿਆਦਾ ਸਮਾਂ ਪੱਠੇ ਤਿਆਰ ਹੋਣ ਲਈ ਲੈਣਗੇ, ਉਹ ਇੱਕ ਜ਼ਹਿਰ ਦਾ ਕੰਮ ਵੀ ਕਰਦੇ ਆ ਆਪਣੇ ਪਸ਼ੂਆਂ ਲਈ ਅਤੇ ਆਪਣੇ ਲਈ। ਉਹਦੇ ਵਿੱਚੋਂ ਲੋੜੀਂਦੇ ਤੱਤ ਆ ਜਿਹੜੇ ਉਹ ਖਤਮ ਹੋ ਜਾਂਦੇ ਆ ਅਤੇ ਐਸਿਡ ਬਣਨੇ ਸ਼ੁਰੂ ਹੋ ਜਾਂਦੇ ਆ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਪੱਠਿਆਂ ਨੂੰ ਛੇਤੀ ਤਿਆਰ ਕਰਨ ਦੇ ਨੁਕਤੇ ਦੱਸਾਂਗੇ। ਥੋੜ੍ਹੇ ਦਿਨਾਂ ਵਿੱਚ ਹੀ ਤੁਹਾਡੇ ਪੱਠੇ ਆ ਜਿਹੜੇ ਦੂਸਰਿਆਂ ਨਾਲੋਂ ਤੇਜ਼ੀ ਨਾਲ ਵਧਣਗੇ। ਚਾਹੇ ਤੁਸੀਂ ਤਜਰਬਾ ਵੇਖਣ ਲਈ ਇੱਕ ਬੰਨੇ ਥੋੜ੍ਹੇ ਘਣੇ ਪੱਠੇ ਆਪਣੇ ਤਰੀਕੇ ਨਾਲ ਪਾਲ ਕੇ ਦੇਖ ਲਿਓ ਅਤੇ ਇੱਕ ਬੰਨੇ ਜਿਹੜਾ ਮੈਂ ਤਰੀਕਾ ਦੱਸੂਗਾ ਉਸ ਤਰੀਕੇ ਨਾਲ ਪਾਲ ਕੇ ਵੇਖ ਲਿਓ। ਰਿਜ਼ਲਟ ਦਾ ਜਿਹੜਾ ਪਤਾ ਤੁਹਾਨੂੰ ਆਪਣੇ ਆਪ ਹੀ ਲੱਗ ਜਾਊਗਾ। ਪੂਰੀ ਡਿਟੇਲ ਵਿੱਚ ਜਾਣਕਾਰੀ ਨੂੰ ਸਮਝਣ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਜਿਹੜੇ ਕਿਸਾਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੀ ਘੰਟੀ ਆ ਜਿਹੜੀ ਉਹ ਵੀ ਨੱਪ ਲਓ। ਸਭ ਤੋਂ ਜ਼ਿਆਦਾ ਅਣਗਹਿਲੀ ਜਿਹੜੇ ਕਿਸਾਨ ਵੀਰ ਕਰਦੇ ਆ ਪੱਠੇ ਬੀਜਣ ਲੱਗਿਆਂ ਕਰਦੇ ਆ। ਨਾ ਤਾਂ ਉਹ ਵੇਂਹਦੇ ਆ ਵੀ ਵਾਹਣ ਕਿਹੋ ਜਿਹਾ ਏ, ਨਾ ਹੀ ਖਾਦਾਂ ਖੁਰਾਕਾਂ ਦੇ ਧਿਆਨ ਰੱਖਦੇ ਆ ਪੱਠੇ ਬੀਜਣ ਲੱਗਿਆਂ। ਬਸ ਯੂਰੀਆ ਦੇ ਥੈਲੇ ਭਰ ਭਰ ਸਿੱਟਣ ਦੀ ਕਰਦੇ ਆ ਅਤੇ ਪੱਠਿਆਂ ਨੂੰ ਇੱਕ ਜ਼ਹਿਰ ਦਾ ਰੂਪ ਬਣਾ ਲੈਂਦੇ ਆ। ਸਭ ਤੋਂ ਪਹਿਲਾਂ ਜੇ ਆਪਾਂ ਬੀਜਣ ਦੀ ਗੱਲ ਕਰੀਏ ਤਾਂ ਜਵਾਰ ਤੁਸੀਂ ਲੈ ਸਕਦੇ ਹੋ, ਜਵਾਰ ਤੋਂ ਇਲਾਵਾ ਬਾਜਰਾ। ਮੱਕੀ ਦੀ ਜੇ ਆਪਾਂ ਗੱਲ ਕਰੀਏ, ਮੱਕੀ ਜਵਾਰ ਵਿੱਚ ਤੀਜਾ ਹਿੱਸਾ ਪਾ ਸਕਦੇ ਹੋ। ਨਿਰੀ ਮੱਕੀ ਆਪਾਂ ਕਦੇ ਵੀ ਨਹੀਂ ਬੀਜਣੀ, ਕਿਉਂਕਿ ਨਿਰੀ ਮੱਕੀ ਅਖੀਰ 'ਤੇ ਆ ਕੇ ਸੁੱਕ ਜਾਂਦੀ ਆ। ਬੀਜ ਦੀ ਜੇ ਚੰਗੀ ਕੁਆਲਿਟੀ ਦੀ ਗੱਲ ਕਰੀਏ ਤਾਂ ਹਮੇਸ਼ਾ ਤੁਸੀਂ ਹਾਈਬ੍ਰਿਡ ਬੀਜ ਲੈਣਾ। ਜਿਵੇਂ ਕੁਝ ਬੀਜ ਮੈਂ ਵਰਤੇ ਹੋਏ ਆਪਣੇ ਹੱਥੀਂ, ਜਿਵੇਂ ਮਾਨਵਿਕ ਦਾ ਐਕਸਟਰਾ ਗ੍ਰੀਨ, ਨਿਊਟਰੰਟਾ ਦਾ ਡੇਅਰੀ ਗੋਲਡ, ਇਹ ਬੀਜ ਆ ਜਿਹੜੇ ਚੰਗੇ, ਇਹਨਾਂ ਦੀ ਗਰੋਥ ਆ ਜਿਹੜੀ ਆਮ ਨਾਲੋਂ ਚੰਗੀ ਆ। ਬਸ ਆਪਾਂ ਬੀਜ ਜਿੰਨਾ ਆਪਾਂ ਨੂੰ ਦੱਸਿਆ ਉਨਾ ਪਾਉਣਾ। ਜੇ ਆਪਾਂ ਜ਼ਿਆਦਾ ਬੀਜ ਸੰਘਣਾ ਰੱਖਦੇ ਹਾਂ ਤਾਂ ਇਹਦਾ ਟਾਂਡਾ ਜਿਹੜਾ ਪਤਲਾ ਰਹਿ ਜਾਂਦਾ ਅਤੇ ਉਹ ਗੱਲ ਜਿਹੀ ਨਹੀਂ ਬਣਦੀ। ਜੇ ਬੀਜ ਤੁਹਾਨੂੰ ਨਹੀਂ ਮਿਲਦਾ ਤਾਂ ਮਾਰਕੀਟ ਵਿੱਚੋਂ ਹੋਰ ਵੀ ਚੰਗੀਆਂ ਕਿਸਮਾਂ ਜਿਹੜੀਆਂ ਹਾਈਬ੍ਰਿਡ ਬੀਜ ਦੀਆਂ ਆਪਾਂ ਮਿਲ ਜਾਂਦੀਆਂ, ਉਹ ਤੁਸੀਂ ਲਿਆ ਕੇ ਵਰਤਣੀਆਂ। ਮਾੜਾ ਬੀਜ ਆਪਾਂ ਕਦੇ ਵੀ ਨਹੀਂ ਵਰਤਣਾ। ਜਿਹੜੀ ਜ਼ਮੀਨ ਦੇ ਵਿੱਚ ਕਣਕ ਦੇ ਉੱਤੇ ਤੁਸੀਂ ਗੁੱਲੀ ਡੰਡੇ ਵਾਸਤੇ ਲੀਡਰ ਸਪਰੇਅ ਕੀਤੀ ਆ, ਉੱਥੇ ਤੁਸੀਂ ਹੋ ਸਕੇ ਤਾਂ ਪੱਠੇ ਨਾ ਬੀਜੋ, ਪਰ ਜੇ ਨਹੀਂ ਪਰ ਜੇ ਨਹੀਂ ਤਾਂ ਤੁਸੀਂ ਉਸ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹ ਕੇ ਪਾਣੀ ਨਾਲ ਭਰ ਦਿਓ। ਭਰਨ ਤੋਂ ਬਾਅਦ ਬੀਜ ਨੂੰ ਬਾਰਾਂ ਘੰਟੇ ਭਿਉਣ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਉਹਨੂੰ ਨਿਚੋੜ ਲੈਣਾ। ਨਿਚੋੜਨ ਤੋਂ ਬਾਅਦ ਜਿਹੜਾ ਹਿਊਮਿਕ ਐਸਿਡ ਆ ਅਤੇ ਜ਼ਿੰਕ ਆ, ਉਹ ਆਪਾਂ ਬੀ ਨੂੰ ਆਪਾਂ ਲਾਉਣੀ ਆ। ਇਹਦੇ ਤੋਂ ਬਿਨਾਂ ਆਪਾਂ ਬੀ ਦੀ ਬਿਜਾਈ ਕਦੇ ਵੀ ਨਹੀਂ ਕਰਨੀ। ਇਹ ਜੇ ਆਪਾਂ ਨਹੀਂ ਵਰਤਦੇ ਤਾਂ ਆਪਣੀ ਜਿਹੜੀ ਪੱਠਿਆਂ ਦੀ ਗਰੋਥ ਆ, ਉਹ ਆਪਾਂ ਨੂੰ ਵੇਖਣ ਨੂੰ ਨਹੀਂ ਮਿਲਣੀ। ਜ਼ਿੰਕ ਤੇ ਹਿਊਮਿਕ ਐਸਿਡ ਲਾਉਣ ਤੋਂ ਬਾਅਦ ਆਪਾਂ ਛਿੱਟਾ ਦੇ ਕੇ ਬਿਜਾਈ ਕਰ ਦੇਣੀ ਹੈ। ਖਾਦਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਖਾਦਾਂ ਜਿਹੜੀਆਂ ਆਪਾਂ ਦੋ ਤੋਂ ਤਿੰਨ ਗੱਟੇ ਜਿਹੜੇ ਸਿੰਗਲ ਸੁਪਰ ਫਾਸਫੇਟ ਦੇ ਆਪਾਂ ਬੀਜਣ ਸਮੇਂ ਇੱਕ ਕਿੱਲੇ ਦੇ ਵਿੱਚ ਪਾਉਣੇ ਆ। ਪੱਠਿਆਂ ਨੂੰ ਉੱਗਣ ਤੋਂ ਬਾਅਦ ਜਿਹੜਾ ਆਪਾਂ ਪਹਿਲਾ ਪਾਣੀ ਲਾਉਣਾ, ਉਹ ਜਮਾਂ ਸਿਰੇ ਆਇਆ ਲਾਉਣਾ। ਜਿੰਨਾ ਚੜ੍ਹ ਸਕੇ ਪਾਣੀ ਨੂੰ ਤੁਸੀਂ ਓਨਾ ਚੜ੍ਹਾਓ। ਇਹ ਜੇ ਆਪਾਂ ਕੋਸ਼ਿਸ਼ ਕਰਾਂਗੇ ਪਾਣੀ ਨੂੰ ਚੜ੍ਹਾ ਕੇ ਲਾਉਣ ਦੀ ਤਾਂ ਆਪਣੇ ਜਿਹੜੇ ਪੱਠੇ ਆ ਦੁੱਗਣੀ ਸਪੀਡ ਨਾਲ ਆਪਣੇ ਵਧਣਗੇ ਪਾਣੀ ਲਾਉਣ ਤੋਂ ਬਾਅਦ। ਅਤੇ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਉਹ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਜਿਹੜੀ ਜਿਬਰੈਲਿਕ ਐਸਿਡ ਹੈ, ਇੱਕ ਦਿਨ ਪਹਿਲਾਂ ਆਪਾਂ ਪੱਠਿਆਂ 'ਤੇ ਜ਼ਰੂਰ ਕਰਨੀ ਹੈ। ਇੱਕ ਕਿੱਲੇ ਦੇ ਵਿੱਚ ਜਿਬਰੈਲਿਕ ਐਸਿਡ ਦੀ ਜੇ ਆਪਾਂ ਗੱਲ ਕਰੀਏ ਤਾਂ ਸੌ ਲੀਟਰ ਪਾਣੀ ਦੇ ਵਿੱਚ ਇੱਕ ਕਿੱਲੇ ਦੇ ਵਿੱਚ ਤੁਸੀਂ ਕਰਨੀ ਆ ਅੱਧਾ ਲੀਟਰ ਜਿਬਰੈਲਿਕ ਐਸਿਡ। ਜੇ ਆਪਾਂ ਮਾਰਕੀਟ ਦੇ ਵਿੱਚੋਂ ਖਰੀਦਣੀ ਆ ਤਾਂ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਵਨ ਮਿਲ ਜੂ, ਅੱਧਾ ਲੀਟਰ ਜਿਹੜੀ ਆਪਾਂ ਕਿੱਲੇ ਦੇ ਵਿੱਚ ਕਰਨੀ ਆ। ਅਤੇ ਜੇ ਤੁਸੀਂ ਘਰੇ ਬਣਾਉਣਾ ਚਾਹੁੰਦੇ ਹੋ ਤਾਂ ਚਾਰ ਤੋਂ ਪੰਜ ਪੁਰਾਣੀਆਂ ਪਾਥੀਆਂ ਨੂੰ ਬਾਰਾਂ ਤੋਂ ਪੰਦਰਾਂ ਘੰਟੇ ਭਿਉਂ ਕੇ ਸੌ ਤੋਂ ਡੇਢ ਸੌ ਲੀਟਰ ਪਾਣੀ ਦੇ ਵਿੱਚ ਇੱਕ ਕਿੱਲੇ ਦੇ ਵਿੱਚ ਤੁਸੀਂ ਇਹ ਜਿਹੜੀ ਸਪਰੇਅ ਕਰ ਸਕਦੇ ਆ। ਇਹ ਵੀ ਇੱਕ ਸ਼ਾਨਦਾਰ ਰਿਜ਼ਲਟ ਵੇਖਣ ਨੂੰ ਮਿਲਦਾ ਆਪਣੇ ਪੱਠਿਆਂ 'ਤੇ। ਜੇ ਆਪਾਂ ਪੱਠਿਆਂ ਨੂੰ ਵਧਾਉਣ ਲਈ ਜਿਬਰੈਲਿਕ ਐਸਿਡ ਦੀ ਗੱਲ ਕਰੀਏ ਤਾਂ ਸਭ ਤੋਂ ਵਧੀਆ ਰਿਜ਼ਲਟ ਆ ਇਹਦਾ, ਅਤੇ ਇਹਦੇ ਤੋਂ ਉੱਤੇ ਹੋਰ ਕੁਝ ਵੀ ਨਹੀਂ। ਪੱਠਿਆਂ ਦੀ ਗਰੋਥ ਜਿਹੜੀ ਇਹਦੇ ਨਾਲ ਤਿੱਗਣੀ ਸਪੀਡ ਨਾਲ ਆਪਣੇ ਪੱਠੇ ਜਿਹੜੇ ਵੱਧਦੇ ਇਹਦੇ ਨਾਲ। ਇਹਦੇ ਤੋਂ ਮਗਰੋਂ ਆਪਾਂ ਗੱਲ ਕਰੀਏ ਤਾਂ ਜਿਹੜੀ ਸੁੰਡੀ ਹੁੰਦੀ ਆ, ਉਹ ਵੀ ਆਪਣੇ ਮੇਨ ਕਾਰਨ ਬਣਦੀ ਹੈ ਪੱਠਿਆਂ ਨੂੰ ਵਧਣ ਤੋਂ ਰੋਕਣ ਲਈ। ਜੇਕਰ ਥੋੜ੍ਹੀ ਸੁੰਡੀ ਹੈ ਤਾਂ ਤੁਸੀਂ ਪੱਠਿਆਂ 'ਤੇ ਕੋਈ ਵੀ ਸਪਰੇਅ ਨਾ ਪਾਓ, ਸਪਰੇਅ ਨਾ ਕਰੋ। ਸਪਰੇਅ ਤੋਂ ਬਿਨਾਂ ਆਪਾਂ ਇੱਕ ਕਿੱਲੋ ਲੂਣ ਆ ਜਿਹੜਾ ਪਾਣੀ ਵਿੱਚ ਘੋਲ ਕੇ ਆਥਣ ਦੇ ਸਮੇਂ ਇੱਕ ਕਿੱਲੇ ਵਿੱਚ ਤੁਸੀਂ ਸਪਰੇਅ ਕਰ ਦਿਓ, ਸੁੰਡੀ ਆ ਜਿਹੜੀ ਤੁਹਾਡੀ ਮਰ ਜੂਗੀ। ਪਰ ਜੇ ਸੁੰਡੀ ਤੁਹਾਡੀ ਜ਼ਿਆਦਾ ਵੱਧ ਚੁੱਕੀ ਹੈ, ਕਿਉਂਕਿ ਇੱਕ ਅੱਧੇ ਦਿਨ ਦੇ ਵਿੱਚ ਹੀ ਸੁੰਡੀ ਹੈ ਜਿਹੜੀ ਬੜੀ ਤੇਜ਼ੀ ਨਾਲ ਵੱਧ ਜਾਂਦੀ ਆ, ਉਹਦੇ ਲਈ ਤੁਸੀਂ ਕਰਨਾ ਕੀ ਆ, ਮਾਰਕੀਟ ਦੇ ਵਿੱਚੋਂ ਫਿਰ ਤੁਸੀਂ ਆਪਾਂ ਨੂਣ ਦੀ ਜਿਹੜੀ, ਜੇ ਆਪਣੀ ਸੁੰਡੀ ਜ਼ਿਆਦਾ ਵੱਧ ਚੁੱਕੀ ਹੈ ਤਾਂ ਫਿਰ ਨੂਣ ਦੀ ਵਰਤੋਂ ਜਿਹੜੀ ਨਹੀਂ ਕਰਨੀ ਗੀ। ਉਹਦੇ ਲਈ ਤੁਸੀਂ ਅਡਾਮਾ ਦੀ ਪੈਂਥੋਰਾ ਜਾਂ ਸਿੰਜੈਂਟਾ ਦੀ ਐਂਪਲੀਗਾ ਜਾਂ ਫਿਰ ਕੋਰਾਜਨ ਕਰ ਸਕਦੇ ਹੋ। ਪਰ ਜੇਕਰ ਸੁੰਡੀ ਥੋੜ੍ਹੀ ਹੈ ਤਾਂ ਸਪਰੇਆਂ ਨਾ ਕਰੋ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਆਪਣੇ ਭੈਣਾਂ ਭਰਾਵਾਂ ਅਤੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।